ਮਾਂ ਦੀ ਆਸ਼ਕੀ ਤੋਂ ਦੁਖੀ ਹੋ ਕੇ ਪੁੱਤ ਨੇ ਖੁਦਕੁਸ਼ੀ ਕਰ ਲਈ ਹੈ। ਮੁਲਜ਼ਮ ਮਾਂ ਦੇ ਆਪਣੇ ਹੀ ਪਿੰਡ ਦੇ ਇੱਕ ਨੌਜਵਾਨ ਨਾਲ ਨਾਜਾਇਜ਼ ਸੰਬੰਧ ਸੀ। ਮ੍ਰਿਤਕ ਪੁੱਤ ਆਪਣੀ ਮਾਂ ਨੂੰ ਇਸ ਨੌਜਵਾਨ ਨੂੰ ਮਿਲਣ ਤੋਂ ਰੋਕਦਾ ਸੀ, ਪਰ ਜਦੋਂ ਮਾਂ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਈ ਤਾਂ ਨੌਜਵਾਨ ਪੁੱਤ ਨੇ ਜ਼ਹਿਰੀਲਾ ਪਦਾਰਥ ਨਿਗਲ ਕੇ ਜਾਨ ਦੇ ਦਿੱਤੀ। ਗੁਰਦਾਸਪੁਰ ਦੇ ਪਿੰਡ ਧਾਰੀਵਾਲ ਤੋਂ ਇਹ ਬੇਹੱਦ ਸ਼ਰਮਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਮਾਂ ਦੇ ਨਜਾਇਜ਼ ਸੰਬੰਧਾਂ ਤੋਂ ਪਰੇਸ਼ਾਨ ਇੱਕ ਨੌਜਵਾਨ ਗੁਰਦੀਪ ਸਿੰਘ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜਾਨ ਦੇ ਦਿੱਤੀ ਹੈ। ਗੁਰਦੀਪ ਸਿੰਘ ਦੀ ਵਿਆਹੁਤਾ ਭੈਣ ਲਵਪ੍ਰੀਤ ਕੌਰ ਨੇ ਪੁਲਿਸ ਨੂੰ ਇਸ ਪੂਰੇ ਮਾਮਲੇ ਬਾਰੇ ਸੂਚਿਤ ਕੀਤਾ, ਜਿਸ ਦੇ ਆਧਾਰ ਤੇ ਪੁਲਿਸ ਨੇ ਮੁਲਜ਼ਮ ਮਾਂ ਕੁਲਦੀਪ ਕੌਰ ਅਤੇ ਉਸ ਦੇ ਆਸ਼ਿਕ ਸਨੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਲਵਪ੍ਰੀਤ ਕੌਰ ਲੜਕੀ ਹੈਗੀ ਆ, ਗੰਨਾ ਪਿੰਡ, ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਹੈਗੀ ਆ, ਜਿਹਨੇ ਸਾਨੂੰ ਇੱਕ ਸਟੇਟਮੈਂਟ ਦਿੱਤੀ ਕਿ ਮੇਰੀ ਮਦਰ ਜਿਹੜੀ ਕੁਲਦੀਪ ਕੌਰ ਹੈਗੀ ਤੇ ਸਵਰਨਜੀਤ ਸੰਨੀ ਜਿਹੜਾ ਸੋਹਲ ਪਿੰਡ ਦਾ ਹੀ ਰਹਿਣ ਵਾਲਾ, ਉਹਦੇ ਨਾਲ ਇਹਦੀ ਮਦਰ ਦੇ ਰਿਲੇਸ਼ਨ ਸੀ। ਇਹਨਾਂ ਨੇ ਕਾਫੀ ਵਾਰੀ ਭੈਣ ਭਰਾ ਦੋਨਾਂ ਨੇ ਹੀ, ਗੁਰਦੀਪ ਸਿੰਘ ਜਿਹੜਾ ਮਰਿਆ ਹੈਗਾ, ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਕਾਫੀ ਵਾਰੀ ਮਦਰ ਨੂੰ ਜਿਹੜਾ ਰੋਕਿਆ ਇਹਨੂੰ ਮਿਲਣ ਤੋਂ, ਪਰ ਉਹ ਇਸ ਗੱਲ ਵੱਲ ਨਹੀਂ ਗਏ ਹੈਗੇ, ਰੁਕੇ ਨਹੀਂ ਹੈਗੇ। ਤੇ ਫਿਰ ਕੱਲ ਪਰਸੋਂ ਗੁਰਦੀਪ ਸਿੰਘ ਜਿਹੜਾ ਹੈਗਾ ਵਾ, ਸਨੀ ਗੁਰਦੀਪ ਸਿੰਘ ਜਿਹੜਾ ਹੈਗਾ, ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਇਹਨੇ ਆਪਣੀ ਸੁਸਾਈਡ ਕਰ ਲਈ ਹੈਗੀ ਆ। FIR number 83/24 ਤੇ 108 BSN ਨਵੇਂ ਐਕਟ ਦੇ ਮੁਤਾਬਕ ਕੇਸ ਰਜਿਸਟਰ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਇਹਨਾਂ 'ਚ ਦੋਨੋਂ ਕੁਲਦੀਪ ਕੌਰ ਤੇ ਜਿਹੜਾ ਸਵਰਨਜੀਤ ਸੰਨੀ ਆ, ਇਹਨਾਂ ਨੂੰ ਅਸੀਂ ਅਰੈਸਟ ਕੀਤਾ।
ਮ੍ਰਿਤਕ ਨੌਜਵਾਨ ਦੇ ਪਿਤਾ ਦੀ ਪਹਿਲਾਂ ਤੋਂ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਉਸ ਦੀ ਮਾਂ ਨੇ ਪਿੰਡ ਦੇ ਹੀ ਇੱਕ ਨੌਜਵਾਨ ਨਾਲ ਪਿਆਰ ਦੀਆਂ ਪੀਂਘਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਨੌਜਵਾਨ ਪੁੱਤ ਅਤੇ ਧੀ ਨੂੰ ਆਪਣੀ ਮਾਂ ਦੀਆਂ ਕਰਤੂਤਾਂ ਦਾ ਪਹਿਲਾਂ ਹੀ ਪਤਾ ਲੱਗ ਚੁੱਕਿਆ ਸੀ। ਦੋਵੇਂ ਉਸ ਨੂੰ ਅਜਿਹਾ ਕਰਨ ਤੋਂ ਰੋਕਦੇ ਸੀ, ਪਰ ਮੁਲਜ਼ਮ ਮਾਂ ਨੇ ਦੋਵਾਂ ਨੂੰ ਅਣਦੇਖਾ ਕਰ ਦਿੱਤਾ। ਪੁਲਿਸ ਮੁਤਾਬਕ ਮ੍ਰਿਤਕ ਮੁੰਡੇ ਦੀ ਮਾਂ ਪਿੰਡ 'ਚ ਚਿੱਟਾ ਵੇਚਣ ਲਈ ਪੂਰੀ ਤਰ੍ਹਾਂ ਬਦਨਾਮ ਹੈ ਅਤੇ ਉਸ ਤੇ ਚਿੱਟਾ ਵੇਚਣ ਦੇ ਕਰੀਬ 8 ਪਰਚੇ ਦਰਜ ਨੇ।
ਜੀ, ਇਹਦੇ ਤੇ NDPS act ਦੇ ਕਰੀਬ 8 ਮੁਕੱਦਮੇ ਪਹਿਲੇ ਵੀ ਦਰਜ ਹੈ। ਇਹ ਕ੍ਰਿਮੀਨਲ ਹੈਗੀ ਆ। ਮੈਂ ਤੇ ਸਾਰੇ ਲੋਕਾਂ ਨੂੰ ਇਹੀ ਕਹੂੰਗੀ ਕਿ ਜਿਹੜੇ ਕ੍ਰਿਮੀਨਲ ਲੋਕ ਇਹੋ ਜਿਹੇ ਕੰਮ ਕਰ ਰਹੇ, ਆਖਰ ਪੁਲਿਸ ਦੀ ਕੜਿੱਕੀ ਵਿੱਚ ਆ ਹੀ ਜਾਂਦੇ ਨੇ। ਜਿੱਦਾਂ ਹੁਣ ਇਹ ਕੱਲ੍ਹ ਇਹ ਆਈ ਆ, ਸਾਡੀ ਕੜਿੱਕੀ 'ਚ ਆ ਹੀ ਗਈ, ਕਿਉਂਕਿ ਪਹਿਲਾਂ ਵੀ ਬਾਰ-ਬਾਰ ਜੇਲ੍ਹ 'ਚ ਜਾਣਾ ਆਉਣਾ, ਇਹਦੇ ਦਿਮਾਗ 'ਚ ਸੀਗਾ ਵੀ ਜੇਲ੍ਹ 'ਚੋਂ ਮੈਂ ਵਾਪਸ ਆ ਹੀ ਜਾਂਦੀ ਹਾਂ। ਇਹ ਹੁਣ ਫੇਰ ਸਾਡੀ ਕੜਿੱਕੀ 'ਚ ਆਈ।
ਜਿਹੜੇ ਲਵਪ੍ਰੀਤ ਹੈਗਾ ਉਹ ਲਵਪ੍ਰੀਤ ਲੜਕੀ ਆ ਕੁਲਦੀਪ ਕੌਰ ਦੀ, ਉਹਦੀ ਸਟੇਟਮੈਂਟ ਤੇ ਜਿਹੜਾ ਹੈਗਾ ਕੇਸ ਰਜਿਸਟਰ ਹੋਇਆ। ਮੈਂ ਤੇ ਇਹੀ ਕਹਿਣਾ ਚਾਹੂੰਗੀ ਸਮਾਜ ਨੂੰ ਕਿ ਜਿਹੜੇ ਗਲਤ ਕੰਮ ਕਰਨ ਵਾਲੇ ਅਨਸਰ ਹੈਗੇ ਆ, ਗਲਤ ਹੀ ਉਹਦਾ ਰਿਜ਼ਲਟ ਨਿਕਲਦਾ ਹੈਗਾ। ਇਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਏਗਾ ਜਿਹੜਾ ਵੀ, ਉਹ ਹੀ ਸਾਡੇ ਤੋਂ ਕਦੀ ਵੀ ਨਹੀਂ ਬਚੂਗਾ। ਮੈਂ ਸਾਰੇ ਲੋਕਾਂ ਨੂੰ ਇਹ ਹਦਾਇਤ ਕਰਦੀ ਵੀ ਸਹੀ ਕੰਮ ਕਰੋ, ਬੱਚਿਆਂ ਨੂੰ ਵੀ ਕਰੂੰਗੀ, ਸਭ ਨੂੰ ਇਹ ਹਦਾਇਤ ਕਰੂੰਗੀ ਕਿ ਸਹੀ ਕੰਮ ਕਰੋ ਤੇ ਨਸ਼ਿਆਂ ਤੋਂ ਜਿਹੜਾ ਦੂਰ ਰਹੋ।
ਫਿਲਹਾਲ ਮੁਲਜ਼ਮ ਔਰਤ ਅਤੇ ਉਸ ਦਾ ਆਸ਼ਿਕ ਪੁਲਿਸ ਦੀ ਗ੍ਰਿਫਤ 'ਚ ਆ ਚੁੱਕੇ ਨੇ, ਜਦਕਿ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.